ਕਿਸਾਨ ਨੂੰ ਇੱਕ ਖੁੱਦੋ ਬਣਾ ਰੱਖਿਆ। ਲੀਡਰ ਖੇਡ ਖੇਡ ਰਹੇ ਹੈ, ਮਰ ਕਿਸਾਨ ਰਿਹਾ, ਭੁਗਤ ਕਿਸਾਨ ਰਿਹਾ, ਉੱਥੇ ਠੰਡ 'ਚ ਬਾਹਰ ਬੈਠਾ ਹੈ ਤੇ ਇੱਥੇ ਭਗਵੰਤ ਮਾਨ ਜੀ ਨੂੰ ਝੇਡਾਂ ਕਰਨ ਤੋਂ ਜੇ ਟਾਈਮ ਹੈ ਨਹੀਂ। ਭਗਵੰਤ ਮਾਨ ਜੀ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ, ਬੜਾ ਐਡਵਰਟਾਈਜ਼, ਬੜੀ ਗੰਭੀਰ, ਬੜੀ ਸੀਰੀਅਸ, ਇੱਕ ਬੜੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਹੋਊਗੀ ਭਗਵੰਤ ਮਾਨ ਜੀ ਦੀ। ਤੇ ਨਿਕਲਿਆ ਕੀ? ਖੋਦਾ ਪਹਾੜ ਨਿਕਲੀ ਚੂਹੀਆ। 6 ਵਾਰੀ ਪਹਿਲਾਂ ਜਿਹੜੀ ਕਰ ਚੁੱਕੇ ਹੈ ਵੀ ਮੈਂ ਸੁਖਬੀਰ ਬਾਦਲ ਹੋਰਿਆਂ ਦਾ ਜਿਹੜਾ ਉਹ ਸੁਖ ਵਿਲਾਸ ਹੈ ਹੋਟਲ, ਉਹ ਤੋੜ ਦੇਣਾ। ਐਗਜ਼ੈਕਟਲੀ ਕੌਣ ਕਰੂਗਾ ਕਾਰਵਾਈ? ਸੁਨੀਲ ਜਾਖੜ ਨੇ ਤਾਂ ਕਰਨੀ ਨਹੀਂ, ਭਗਵੰਤ ਮਾਨ ਜੀ ਨੇ ਕਰਨੀ ਹੈ। ਨੋਟਿਸ ਕੱਢ ਦੇਣਾ, 108 ਕਰੋੜ ਰੁਪਏ ਲੈਣੇ ਹੈ ਤੇ ਲਏ ਨਹੀਂ। ਕੌਣ ਆ ਕੇ ਲਊਗਾ? ਕੇਜਰੀਵਾਲ ਸਾਹਿਬ ਲੈਣਗੇ, ਸੁਨੀਲ ਜਾਖੜ ਨੇ ਲੈਣੇ, ਹੁੰਦਾ ਕੁਝ ਵੀ ਨਹੀਂ। ਪੰਜਾਬ ਦੇ ਹਾਲਾਤ ਨੂੰ ਲੈ ਕੇ ਡਿਸਕਸ਼ਨ ਹੋਈ ਹੈ, ਪੰਜਾਬ ਦੇ ਮੌਜੂਦਾ ਹਾਲਾਤ ਨੂੰ ਲੈ ਕੇ, ਚਾਹੇ ਉਹਦੇ ਵਿੱਚ ਕਿਸਾਨ ਜਿਹੜੇ ਅੱਜ ਬਾਰਡਰਾਂ ਤੇ ਬਿਠਾ ਰੱਖੇ ਹੈ, ਫੇਰ ਉਹੀ ਹਾਲਾਤ ਮੰਜ਼ਰ ਫੇਰ ਬਣਦਾ ਜਾ ਰਿਹਾ ਪੰਜਾਬ ਦੇ ਅੰਦਰ। ਕਿਸਾਨਾਂ ਦੇ ਬੱਚਿਆਂ ਨੂੰ ਉੱਥੇ ਕੁਝ ਮੌਤਾਂ ਹੋ ਗਈਆਂ, ਕੁਝ ਮਾਰੇ ਗਏ, ਉਹਨਾਂ ਦੇ ਲੈ ਕੇ ਅੱਜ ਜਿਸ ਤਰ੍ਹਾਂ ਦੇ ਕਿਸਾਨ ਨੂੰ ਇੱਕ ਖੁੱਦੋ ਬਣਾ ਰੱਖਿਆ, ਲੀਡਰ ਖੇਡ ਖੇਡ ਰਹੇ ਹੈ, ਮਰ ਕਿਸਾਨ ਰਿਹਾ, ਭੁਗਤ ਕਿਸਾਨ ਰਿਹਾ, ਉੱਥੇ ਠੰਡ 'ਚ ਬਾਹਰ ਬੈਠਾ ਹੈ ਤੇ ਇੱਥੇ ਆਪਣੀ ਰਾਜਨੀਤਿਕ ਰੋਟੀਆਂ ਸੇਕ ਰਹੇ ਹੈ, ਕਈ ਆਪਣੀ ਦੁਕਾਨਾਂ ਖੋਲੀ ਬੈਠੇ ਹੈ। ਤੇ ਕਿਸਾਨ ਦਾ ਇਹਦੇ 'ਚ ਭਲਾਈ ਕਿੱਥੇ ਹੈ, ਕੀ ਹੋਣਾ ਚਾਹੀਦਾ, ਉਹਨੂੰ ਲੈ ਕੇ ਵੀ ਸਾਡਾ ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਦੀ ਬਾਂਹ ਫੜੀ ਜਾਵੇ, ਉਹਨੂੰ ਲੈ ਕੇ ਇੱਥੇ ਗੱਲ ਹੋਈ ਹੈ। ਪੰਜਾਬ ਕਿਹੜੇ ਪਾਸੇ ਲੈ ਕੇ ਜਾ ਰਹੇ ਹੈ ਭਗਵੰਤ ਮਾਨ ਜੀ, ਜਿੱਥੇ ਇੱਕ ਮੁੱਖ ਮੰਤਰੀ, ਫਾਰਮਰ ਚੀਫ ਮਿਨਿਸਟਰ ਵੀ ਸੁਰੱਖਿਅਤ ਹੈ ਨਹੀਂ। ਅੱਜ ਚੰਨੀ ਸਾਹਿਬ ਦੇ ਬਿਆਨ ਲੱਗੇ ਸੀ, ਕਹਿੰਦੇ ਜੀ ਮੈਨੂੰ 2 ਕਰੋੜ ਰੁਪਏ ਫਿਰੌਤੀ ਦੇ ਟੈਲੀਫੋਨ ਆ ਗਏ। ਲੋ ਕਿ ਹੋ ਸਕਦਾ ਚੰਨੀ ਸਾਹਿਬ ਦੇ ਤਾਂ ਘਰੇ ਕਿਸੇ ਨੇ ਦੇਖ ਲਿਆ ਹੋਣੇ 10 ਕਰੋੜ ਰੁਪਏ ਬਿਸਤਰ ਦੇ ਹੇਠਾਂ ਪਏ ਸੀਗੇ ਤੇ ਇਹਨਾਂ ਨੇ ਕਿਹਾ ਮੰਗ ਲਓ 2 ਕਰੋੜ ਰੁਪਏ। ਤੇ ਜਿਹੜਾ ਕੋਈ ਮਨਿਆਰੀ ਦੀ ਦੁਕਾਨ ਵਾਲਾ ਛੋਟਾ ਦੁਕਾਨਦਾਰ ਹੈ, ਛੋਟਾ ਵਪਾਰੀ ਹੈ, ਉਹ ਹੁਣ ਤਾਂ ਪਿੰਡਾਂ ਦੇ ਸਰਪੰਚਾਂ ਕੋਲ ਆਉਣ ਲੱਗੇ ਟੈਲੀਫੋਨ ਵੀ 5 ਲੱਖ ਰੁਪਏ ਮੰਗਦੇ ਐ ਸਾਹਿਬ ਜੀ।
ਲੇਕਿਨ ਜਾਖੜ ਜੀ, ਇੱਥੇ ਸਵਾਲ ਇਹ ਵੀ ਹੈਗਾ, ਉਹ ਕਹਿੰਦੇ ਕਿ ਮੈਂ ਆਲਾ ਅਧਿਕਾਰੀਆਂ ਨੂੰ ਸਕਰੀਨਸ਼ਾਟ, ਰਿਕਾਰਡਿੰਗ ਸਭ ਕੁਝ ਭੇਜੀ ਹੈ, ਹਜੇ ਤੱਕ ਕਾਰਵਾਈ ਨਹੀਂ ਹੋਈ।
ਐਗਜ਼ੈਕਟਲੀ ਕੌਣ ਕਰੂਗਾ ਕਾਰਵਾਈ? ਸੁਨੀਲ ਜਾਖੜ ਨੇ ਤਾਂ ਕਰਨੀ ਨਹੀਂ, ਭਗਵੰਤ ਮਾਨ ਜੀ ਨੇ ਕਰਨੀ ਹੈ। ਭਗਵੰਤ ਮਾਨ ਜੀ ਨੂੰ ਝੇਡਾਂ ਕਰਨ ਤੋਂ ਜੇ ਟਾਈਮ ਹੈ ਨਹੀਂ। ਆਪਣੀ ਜ਼ਿੰਮੇਵਾਰੀ ਤੋਂ ਭੱਜਣ ਵਾਸਤੇ ਦੇਖੋ ਭਗਵੰਤ ਮਾਨ ਜੀ ਦਾ ਅੱਜ ਉੱਥੇ ਜਵਾਬਦੇਹੀ ਬਣਨੀ ਸੀ, ਵਿਧਾਨ ਸਭਾ ਚੱਲੀ ਹੈ, ਹੁਣ ਉਹਨਾਂ ਨੇ ਕੀ ਖੇਡ ਖੇਡਿਆ? ਭਗਵੰਤ ਮਾਨ ਜੀ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ, ਬੜਾ ਐਡਵਰਟਾਈਜ਼, ਬੜੀ ਗੰਭੀਰ, ਬੜੀ ਸੀਰੀਅਸ, ਇੱਕ ਬੜੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਹੋਊਗੀ ਭਗਵੰਤ ਮਾਨ ਜੀ ਦੀ। ਤੇ ਨਿਕਲਿਆ ਕੀ? ਖੋਦਾ ਪਹਾੜ ਨਿਕਲੀ ਚੂਹੀਆ। 6 ਵਾਰੀ ਪਹਿਲਾਂ ਜਿਹੜੀ ਕਰ ਚੁੱਕੇ ਹੈ ਵੀ ਮੈਂ ਸੁਖਬੀਰ ਬਾਦਲ ਹੋਰਿਆਂ ਦਾ ਜਿਹੜਾ ਉਹ ਸੁਖ ਵਿਲਾਸ ਹੈ ਹੋਟਲ, ਉਹ ਤੋੜ ਦੇਣਾ, ਨੋਟਿਸ ਕੱਢ ਦੇਣਾ, 108 ਕਰੋੜ ਰੁਪਏ ਲੈਣੇ ਹੈ ਤੇ ਲਏ ਨਹੀਂ। ਕੌਣ ਆ ਕੇ ਲਊਗਾ? ਕੇਜਰੀਵਾਲ ਸਾਹਿਬ ਲੈਣਗੇ, ਸੁਨੀਲ ਜਾਖੜ ਨੇ ਲੈਣੇ। ਕਰੋ, ਚਲਾਓ, ਕਾਰਵਾਈ ਕਰੋ, ਬੁਲਡੋਜ਼ਰ ਚਲਾਉਣਾ ਬੁਲਡੋਜ਼ਰ ਚਲਾਓ, ਨੋਟਿਸ ਦੇਣਾ ਨੋਟਿਸ ਦਿਓ, ਵਾਰੰਟ ਕੱਢਣੇ ਵਾਰੰਟ ਕੱਢੋ, ਹੁੰਦਾ ਕੁਝ ਵੀ ਨਹੀਂ। ਪਰ ਗੱਲ ਉਧਰਲੇ ਪਾਸੇ ਤੋਰਤੀ, ਸੁਖਬੀਰ ਬਾਦਲ ਨਾਲ ਮੈਂ ਸੁਖ ਵਿਲਾਸ ਹੈ ਕਰ ਦੇਣਾ, ਉਹ ਕਰ ਦੇਣਾ, ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ, ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ। ਜਿਹੜੀ ਪੰਜਾਬ ਦੇ ਲੋਕਾਂ ਨੇ ਆਪੋਜੀਸ਼ਨ ਪਾਰਟੀ ਦਾ ਰੋਲ ਜਿਹਨੂੰ ਦਿੱਤਾ ਕਾਂਗਰਸ ਪਾਰਟੀ, ਉਹ ਆਪਣੀ ਕਮਜ਼ੋਰੀਆਂ ਤੇ ਪੱਲਾ ਪਾ ਕੇ ਅੱਜ ਸੈਸ਼ਨ ਚੋਂ ਭੱਜਿਆ ਹੀ
ਪਰ ਜਾਖੜ ਸਾਹਿਬ, ਜਿਹੜੇ ਹਿਸਾਬ ਦੇ ਨਾਲ ਕਿਸਾਨੀ ਅੰਦੋਲਨ ਚੱਲ ਰਿਹਾ ਹੈ,
ਤੁਹਾਨੂੰ ਲੱਗਦਾ ਵਧੀਆ ਵਧੀਆ ਸੀ ਜੋ ਹੋਇਆ ਅੱਜ?
ਨਹੀਂ। ਦੇਖੋ, ਵਧੀਆ ਨਹੀਂ, ਮੈਂ ਉਹੀ ਤਾਂ ਤੁਹਾਨੂੰ ਦੱਸ ਰਿਹਾ ਸੀ, ਵਧੀਆ ਤਾਂ ਮਾੜਾ ਕੌਣ, ਉਹ ਤਾਂ ਲੋਕ ਫੈਸਲਾ ਕਰਨਗੇ। ਹੋ ਸਕਦਾ ਸੁਨੀਲ ਤਾਂ ਬਲਦੀ ਨੂੰ ਕਰਦਾ ਹੋਵੇ ਵੀ ਸੁਨੀਲ ਇੱਧਰ ਬੈਠਾ ਹੈ, ਪਰ ਜ਼ਿੰਮੇਵਾਰੀ ਆਪਣੀ ਤੋਂ ਭੱਜਣ ਵਾਸਤੇ, ਕਿਉਂਕਿ ਪੰਜਾਬ ਚੰਡੀਗੜ੍ਹ ਦੇ ਅੰਦਰ ਵਿਧਾਨ ਸਭਾ ਹੈ ਤੇ ਚੰਡੀਗੜ੍ਹ ਦੇ ਅੰਦਰ ਮੇਅਰ ਦਾ ਇਲੈਕਸ਼ਨ ਹੁੰਦਾ, ਉੱਥੇ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਘਿਓ ਸ਼ੱਕਰ ਹੈ।
ਕਿਸਾਨੀ ਤੋਂ ਪੁੱਛ ਲਾ, ਕਿਸਾਨੀ ਤੋਂ ਪੁੱਛ ਲਾ।
ਇੱਥੇ ਆ ਕੇ ਕਿਉਂਕਿ ਉਹਦੇ ਘੇਰਨਾ ਪੈਣਾ ਸੀਗਾ ਕਿਸਾਨ, ਜਿਹੜੇ ਕਿਸਾਨਾਂ ਦੇ ਨਾਲ ਖੇਡ ਖੇਡ ਰਹੇ ਹੈ ਭਗਵੰਤ ਮਾਨ ਜੀ, ਉਹਨੂੰ ਲੈ ਕੇ ਕਾਂਗਰਸ ਦੀ ਬਣਦੀ ਸੀ ਜ਼ਿੰਮੇਵਾਰੀ ਵੀ ਉਹਨਾਂ ਨੂੰ ਘੇਰਦੇ। ਉਹ ਗਵਰਨਰ ਨੂੰ ਬੋਲ ਕੇ ਆਪਣਾ ਵਾਕਆਊਟ ਕਰਕੇ ਨਿਕਲ ਕੇ, ਕਿਉਂਕਿ ਗਵਰਨਰ ਦੇ ਉੱਤੇ ਅਗਰ ਸੁਣਦੇ ਤਾਂ ਹੁਣ 4 ਤਰੀਕ ਨੂੰ ਡਿਬੇਟ ਵੀ ਕਰਨੀ ਪਊਗੀ। ਉਹ ਮਾੜਾ ਨਹੀਂ ਕਹਿੰਦੇ, ਕਈ ਲੋਕ ਉੱਤੋਂ ਇਸ਼ਾਰਾ ਹੋ ਗਿਆ ਲੀਡਰਾਂ ਨੂੰ, ਕਈਆਂ ਦੇ ਆਪ ਦਾ ਪਾਲਾ ਹੈ, ਕਿਉਂਕਿ ਸੁਖਬੀਰ ਬਾਦਲ ਜੀ ਤੋਂ ਪਹਿਲਾਂ ਭਗਵੰਤ ਮਾਨ ਜੀ ਦੀ ਉਸ ਵੀਡੀਓ ਨੂੰ ਦੇਖੋ, ਜਿਹੜੇ 5 ਵਾਰੀ ਇਹਨਾਂ ਨੇ ਕਿਹਾ ਸੀਗਾ ਵੀ ਮੈਂ ਜਿਹੜੀ ਬੱਸਾਂ ਬਣਾਈਆਂ ਇਹ ਕਾਂਗਰਸੀ ਲੀਡਰ ਫੜ ਕੇ ਅੰਦਰ ਕਰੂੰਗਾ, ਕੀਤੇ ਤਾਂ ਨਹੀਂ। ਹੁਣ ਉਹਨਾਂ ਦੇ ਨਾਲ ਰਲ ਕੇ ਇਲੈਕਸ਼ਨ ਲੜ ਰਹੇ ਆ, ਇੱਥੇ ਸੀਟ ਵੀ ਛੱਡਤੀ ਚੰਡੀਗੜ੍ਹ 'ਚ, ਇੱਥੇ ਮੇਅਰ ਵੀ ਰਲ ਕੇ ਕਰੀ ਜਾਂਦੇ, ਫਿਰ ਇਹ ਘਿਓ ਸ਼ੱਕਰ ਹੈ। ਫਿਰ ਲੋਕ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ। ਦੋਨੋਂ ਰਲੇ ਹੋਏ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੋਨੋਂ ਰਲੇ ਹੋਏ ਆ, ਪੰਜਾਬ ਦੇ ਲੋਕਾਂ ਨੂੰ ਖੇਡ ਬਣਾ ਰੱਖਿਆ। ਇਸ ਕਰਕੇ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਣ ਦਾ ਕੰਮ ਕਰ ਰਹੇ।
ਪਰ ਕਿਸਾਨੀ ਨੂੰ ਲੈ ਕੇ ਜਾਖੜ ਸਾਹਿਬ ਦੇਖਿਆ ਜਾਵੇ, ਜਿੱਡੇ ਵੱਡੇ ਤੌਰ ਤੇ ਅੰਦੋਲਨ ਚੱਲ ਰਿਹਾ, ਸਮਝਦੇ ਹੋ ਕਿ ਇਹਦੇ ਕਿਤੇ ਨਾ ਕਿਤੇ ਬੀਜੇਪੀ ਜਿਹੜੀ ਕਿ ਦੁਬਾਰਾ ਇਹ ਪਿੰਡਾਂ ਦੇ ਵਿੱਚ ਵੜਨ ਲੱਗੀ ਸੀ, ਉਹ ਫਿਰ ਕਿਤੇ ਨਾ ਕਿਤੇ ਵਿਰੋਧ ਦਾ ਸੁਰ ਸਾਹਮਣੇ ਆਉਣ ਲੱਗੇ ਨੇ?
ਮਸਲਾ ਬੀਜੇਪੀ ਦਾ ਨਹੀਂ ਸਾਹਿਬ, ਬੀਜੇਪੀ ਪਿੰਡਾਂ 'ਚ ਵੜਦੀ ਹੈ ਨਹੀਂ ਵੜਦੀ, ਬੀਜੇਪੀ ਪਹਿਲਾਂ ਇੰਨੇ ਸਾਲ ਕਿੱਥੇ ਪਿੰਡਾਂ 'ਚ ਵੜੀ ਸੀ, ਪਰ ਪੰਜਾਬ ਤਾਂ ਵਸਦਾ ਰਵੇ ਸਾਹਿਬ, ਰੌਲਾ ਤਾਂ ਪੰਜਾਬ ਦਾ ਹੈ। ਤੁਸੀਂ ਆਹੀ ਕਹਿਣਾ, ਤੁਸੀਂ ਫਿਰ ਆਹੀ ਕਹਿਣਾ ਚਾਹ ਰਹੇ ਹੋ ਨਾ ਵੀ ਪੰਜਾਬ 'ਚ ਬੀਜੇਪੀ ਪਿੰਡਾਂ 'ਚ ਨਾ ਜਾ ਵੜੇ।
ਕਿਉਂ ਲੱਗਦਾ ਕਿ ਹੱਲ ਨਹੀਂ ਹੋ ਰਿਹਾ ਜੀ ਮਸਲਾ ਇਹ?
ਇਹਦੇ ਵਿੱਚ ਦੋਨੋਂ ਦੇ ਸਹਿਮਤੀ ਹੈ, ਆਮ ਆਦਮੀ ਪਾਰਟੀ ਦੇ ਤੇ ਕਾਂਗਰਸ ਦੀ, ਵੀ ਜੇ ਕਿਤੇ ਮਸਲਾ ਹੱਲ ਹੋ ਗਿਆ ਤਾਂ ਫਿਰ ਹੋ ਗਿਆ ਜੀ ਕੰਮ।
ਲੱਗਦਾ ਵੀ ਸਿਆਸਤ ਹੋ ਰਹੀ ਹੈ ਇਹ ਪੂਰੇ ਅੰਦੋਲਨ ਦੇ ਪਿੱਛੇ?
ਸਭ ਇਸ ਤਰ੍ਹਾਂ ਮੈਂ ਕੱਲ ਪਰਸੋਂ ਚ ਇਹਦੇ ਉੱਤੇ ਪੂਰੀ ਪ੍ਰੈਸ ਕਾਨਫਰੰਸ ਕਰੂੰਗਾ, ਜੋ ਕੁਝ ਮੈਂ ਸਮਝਦਾ ਬਤੌਰ ਕਿਸਾਨ, not as a leader of ਕਿਸਾਨ। ਮੈਨੂੰ ਇੰਨਾ ਵਹਿਮ ਨਹੀਂ ਵੀ ਮੈਂ ਕਿਸਾਨਾਂ ਦਾ ਲੀਡਰ ਹਾਂ, ਮੈਂ ਤਾਂ ਆਪ ਇੱਕ ਕਿਸਾਨ ਪਰਿਵਾਰ 'ਚ ਪੈਦਾ ਹੋਇਆ। ਮੈਂ ਕਿਸਾਨ ਦੀ ਜਿੰਨਾ ਦੁੱਖ ਦਰਦ ਸਮਝਦਾ ਤੇ ਜਿੰਨਾ ਮੈਂ ਮਹਿਸੂਸ ਕਰਨਾ ਵੀ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ ਇਹਨਾਂ ਲੋਕਾਂ ਨੇ ਇੱਕ ਖੇਡ ਬਣਾਤਾ, ਇੱਕ ਖੁੱਦੋ ਬਣਾਤੀ। ਇਧਰੋਂ ਬੈਟ ਮਾਰਦੇ ਉਧਰ, ਉਧਰੋਂ ਕੋਈ ਬੈਟ ਮਾਰਦਾ ਉਧਰ, ਛੱਕਾ ਟਪਾ ਦਿੰਦਾ। ਮਰਦੇ ਕਿਸਾਨ ਹੈ, ਭੁਗਤ ਕਿਸਾਨ ਰਹੇ ਹੈ, ਉਹਦੇ ਭਲਾਈ ਦੀ ਕੋਈ ਗੱਲ ਕਰਦਾ ਨਹੀਂ। ਆਪਣੇ ਆਪਣੇ ਸਾਰਿਆਂ ਨੇ ਦੁਕਾਨਾਂ ਖੋਲ ਰੱਖੀਆਂ।
ਪਰ ਲੱਗਦਾ ਮੀਟਿੰਗ ਦਾ ਦੁਬਾਰੇ ਹੋਊਗੀ ਕੋਈ ਜੀ?
ਜਾਖੜ ਜੀ, ਭਲਾਈ ਦੀ ਗੱਲ ਤਾਂ ਇਹੀ ਹੈ ਨਾ, ਸੈਂਟਰ ਵੀ ਗੱਲ ਕਰਨਾ ਚਾਹੁੰਦੀ ਹੈ, ਕਿਸਾਨ ਵੀ ਗੱਲ ਕਰਨਾ ਚਾਹੁੰਦੀ ਹੈ, ਕੋਈ ਤਾਂ ਅੱਗੇ ਆਊਗਾ ਨਾ।
ਉਹ ਗੱਲ ਬਿਲਕੁਲ ਹੋਣਾ ਚਾਹੀਦਾ, ਗੱਲ ਹੋਣੀ ਚਾਹੀਦੀ ਸਭ, ਗੱਲ ਬੈਠ ਕੇ ਹੋਣੀ ਚਾਹੀਦੀ ਹੈ, ਮਸਲਾ ਹੱਲ ਨਾਲ ਉਹਦੇ ਨਾਲ ਹੀ ਨਿਕਲੂਗਾ ਸਭ।
ਕੋਈ ਮੀਟਿੰਗ ਲੱਗਦਾ ਹੋਊਗੀ?
ਮੈਂ ਆਪ ਹੀ ਕਹਿ ਰਿਹਾ ਵੀ ਆ ਕਰ ਕੀ ਰਹੇ, ਕੀ ਖੇਡ ਕਾਦੀ।
ਤੁਸੀਂ ਕਰਾ ਦਿਓ, ਤੁਸੀਂ ਕਰਾ ਦਿਓ।
ਹਾਂਜੀ, ਮੈਨੂੰ ਇੰਨਾ ਵਹਿਮ ਨਹੀਂ ਆਪਣੇ ਆਪ ਤੇ, ਮੈਨੂੰ ਆਪਣੇ ਤੇ ਵਹਿਮ ਨਹੀਂ ਸਭ ਨਾ ਹੀ। ਕਿਉਂ ਦੇਖੋ, ਇਹ ਸਾਰੀਆਂ ਗੱਲਾਂ ਕਰਾਂਗੇ, ਇਹਨੂੰ ਇਸ ਮਸਲੇ ਨੂੰ ਗੰਭੀਰਤਾ ਨੂੰ ਰੋਲੋ ਨਾ।
ਚਲੋ, ਲੋਕ ਸਭਾ ਚੋਣਾਂ ਨੂੰ ਲੈ ਕੇ ਸਰ ਹੋਈ ਕੋਈ ਚਰਚਾ, ਕੈਂਡੀਡੇਟਸ ਨੂੰ ਲੈ ਕੇ ਕੋਈ ਸ਼ਾਰਟਲਿਸਟ ਕੀਤਾ?
ਨਹੀਂ, ਇੱਥੇ ਇਸ ਕੋਰ ਕਮੇਟੀ 'ਚ ਨਹੀਂ, ਉਹਦੇ ਵਾਸਤੇ ਸਾਡੀ ਸਟੇਟ ਇਲੈਕਸ਼ਨ ਕਮੇਟੀ ਹੈ, ਜਿਹੜੀ ਹੁਣ ਕੱਲ੍ਹ ਹੀ ਕਨਸਟੀਟਿਊਟ ਕੀਤੀ ਹੈ, ਤੇ 2-4 ਦਿਨਾਂ 'ਚ ਉਹਦੀ ਮੀਟਿੰਗ ਹੋ ਕੇ ਉਹਦੇ ਬਾਅਦ ਪ੍ਰੋਸੈਸ ਦੇ ਰਾਹੀਂ ਕਿਵੇਂ ਲੋਕਾਂ ਨੂੰ ਕਿਹੜੇ ਕਿਹੜੇ ਕੈਂਡੀਡੇਟਸ ਹੈ ਸ਼ਾਰਟ ਲਿਸਟ ਕਰਕੇ ਉੱਤੇ ਜਿਵੇਂ ਭੇਜਣਾ ਹੈ ਨਾਮ ਵਗੈਰਾ ਪਾਰਲੀਮੈਂਟ ਬੋਰਡ 'ਚ, ਉਹ ਪ੍ਰੋਸੈਸ ਸਾਡੇ ਚਾਲੂ ਹੋਣਾ ਹੈ।
ਕੋਈ ਅਰਜ਼ੀਆਂ ਵਗੈਰਾ ਆਉਣ ਲੱਗ ਗਈਆਂ ਲੋਕਾਂ ਨੇ?
ਨਹੀਂ, ਅਜੇ ਕੋਈ ਕਿਸੇ ਕਿਸਮ ਦੀ ਅਰਜ਼ੀਆਂ ਨਹੀਂ, ਇਸ ਲੈਵਲ ਤੇ ਅਰਜ਼ੀਆਂ ਨਹੀਂ ਹੁੰਦੀਆਂ, ਸਭ ਸਾਰਾ ਧਿਆਨ ਹੈ।
ਅੱਛਾ
ਬਾਕੀ ਬੈਠ ਕੇ ਜਦੋਂ ਮੀਟਿੰਗ ਹੋਊਗੀ ਇਲੈਕਸ਼ਨ ਕਮੇਟੀ ਦੀ, ਉਹਦੇ ਬਾਅਦ ਅਸੀਂ ਕਰਾਂਗੇ।
ਤੇ ਬਿਲਕੁਲ।
ਅੱਛਾ, ਤੁਸੀਂ ਅੱਜ